ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਦੇਖੋ, ਮੈਂ ਨਾ ਇੱਕ ਪਾਠ ਦੱਸਦੀ ਹੁੰਨੀ ਆ ਬ੍ਰਹਮ ਕਵਚ ਦਾ ਕਿ ਕਿਸੇ ਨੇ ਵੀ ਨਾ ਕੋਈ ਨੌਕਰੀ ਤੇ ਜਾਣਾ ਹੈ, ਕਈ ਵਾਰੀ ਹੈ ਨਾ ਆਪਾਂ ਤੋਂ ਕੋਈ ਕੰਮ ਹੁੰਦਾ ਵੀ ਅੜ ਜਾਂਦਾ, ਨਹੀਂ ਨਿਕਲਦਾ। ਤੇ ਇਹ ਇੱਕ ਹਨਾ ਇਦਾਂ ਦਾ ਕਵਚ ਹੈ, ਜਦੋਂ ਕਿ ਦਸਵੇਂ ਪਾਤਸ਼ਾਹ ਯੁੱਧ ਜੰਗ ਦੇ ਵਿੱਚ ਜਾਂਦੇ ਸੀ ਤਾਂ ਉਸ ਟਾਈਮ ਉਹਨਾਂ ਨੇ ਇਹ ਬਾਣੀ ਉਚਾਰਨ ਕੀਤੀ ਸੀ। ਜਿਹੜਾ ਬ੍ਰਹਮ ਕਵਚ ਦਾ ਪਾਠ ਹੈ, ਇਹ ਦਸਵੇਂ ਪਾਤਸ਼ਾਹ ਦੀ ਬਾਣੀ ਹੈਗੀ। ਤੁਸੀਂ ਦਸ ਗ੍ਰੰਥੀ ਜਾਂ ਆਪਣਾ ਹਨਾ ਸੁੰਦਰ ਗੁਟਕਾ ਸਾਹਿਬ ਤੁਸੀਂ ਡਾਊਨਲੋਡ ਕਰ ਲਓ, ਉਹਦੇ ਵਿੱਚ ਤੁਹਾਨੂੰ ਬ੍ਰਹਮ ਕਵਚ ਦਾ ਹਨਾ ਪਾਠ ਮਿਲ ਜੂਗਾ। ਬਲਕਿ ਇਹ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਦੱਸਦੇ ਹੁੰਦੇ ਸੀਗੇ ਵੀ ਜਦੋਂ ਤੁਸੀਂ ਯੁੱਧ ਦੇ ਵਿੱਚ ਜਾਣਾ ਤਾਂ ਮੈਦਾਨ ਦੇ ਵਿੱਚ ਹਨਾ ਇੱਕ ਆਪਦੇ ਇਹਨੂੰ ਪਾਠ ਨੂੰ ਕਰਨਾ ਤੇ ਤੁਸੀਂ ਯੁੱਧ ਦੇ ਵਿੱਚ ਹਨਾ ਫਤਿਹ ਹਾਸਲ ਹੋਊਗੀ। ਵੀ ਵਾਹਿਗੁਰੂ ਜੀ ਦਾ ਹਨਾ ਇੱਕ ਜਿਹੜੀਆਂ ਉਹਨਾਂ ਦੀਆਂ ਸ਼ਹੀਦ ਸਿੰਘ ਫੌਜਾਂ ਨੇ ਹਨਾ, ਉਹ ਆਪਣੇ ਆਲੇ ਦੁਆਲੇ ਹਨਾ ਪਹਿਰਾ ਕਰਦੀਆਂ ਨੇਗੀਆਂ। ਕਿਸੇ ਵੀ ਤਰ੍ਹਾਂ ਦਾ ਹਨਾ ਆਪਾਂ ਨੂੰ ਹੁੰਦਾ ਵੀ ਆਪਣਾ ਕੋਈ ਵਿਘਨ ਲੱਗਦਾ ਹਨਾ, ਆਪਣਾ ਨਹੀਂ ਪੂਰਾ ਹੁੰਦਾ। ਦੇਖੋ, ਵਿਧੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਵੀਡੀਓ ਦੇ ਵਿੱਚ, ਤੁਸੀਂ ਕਰਨੀ ਆ, ਪਰ ਇਹ ਨਹੀਂ ਹੈਗਾ ਹਨਾ ਵੀ ਉੱਤੋਂ ਉੱਤੋਂ ਤੁਸੀਂ ਹਨਾ ਉਹ ਕਰੀ ਜਾਵੋ ਵੀ ਅੰਦਰੋਂ ਤੁਹਾਡੀਆਂ ਚਲਾਕੀਆਂ ਚੱਲਣ, ਕਿਉਂਕਿ ਗੁਰੂ ਸਾਹਿਬ ਹਨਾ ਸਭ ਜਾਣਦੇ ਹੈਗੇ। ਜਿੰਨਾ ਚਿਰ ਤੁਹਾਡੇ ਅੰਦਰੋਂ ਹਿਰਦੇ ਦੇ ਵਿੱਚੋਂ ਹਨਾ ਰੋ ਰੋ ਕੇ ਅਰਦਾਸ ਨਹੀਂ ਨਿਕਲਦੀ ਹਨਾ, ਜਿੰਨਾ ਚਿਰ ਆਪਾਂ ਸਾਰੇ ਪਾਸਿਓਂ ਢਹਿ ਢੇਰੀ ਹੋ ਕੇ ਵੀ ਹਾਂ ਮੇਰਾ ਹੁਣ ਕਿਸੇ ਪਾਸੇ ਕੋਈ ਬਸ ਨਹੀਂ ਹੈਗਾ, ਵੀ ਇੱਕ ਤੂੰ ਹੀ ਹੈ ਵਾਹਿਗੁਰੂ, ਓਨਾ ਚਿਰ ਤੁਹਾਡੀ ਹਨਾ ਕੋਈ ਅਰਦਾਸ ਕਬੂਲ ਨਹੀਂ ਹੋਊਗੀ, ਕਿਉਂਕਿ ਚਲਾਕੀਆਂ ਵਾਹਿਗੁਰੂ ਜੀ ਬਹੁਤ ਚੰਗੀ ਤਰ੍ਹਾਂ ਜਾਣਦੇ ਨੇਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ ਜੀ।